ਅੱਜ ਸਭ ਤੋਂ ਪਹਿਲਾਂ ਮੈਂ ਮੀਡੀਆ ਦਾ ਤਹਿ ਦਿਲ ਦੀ ਗਹਿਰਾਈ ਤੋਂ ਧੰਨਵਾਦ ਕਰਦਾ। ਤੁਸੀਂ ਅੱਜ ਕਵਰੇਜ ਕਰਨ ਲਈ ਪਿੰਡ ਮਾਣਕ ਮਾਜਰਾ ਵਿਖੇ ਖੜ੍ਹੇ ਹੋ। ਬਹੁਤ ਵੱਡੀ ਗੱਲ ਆ ਅੱਜ ਕਿ ਭਗਵੰਤ ਮਾਨ ਸਰਕਾਰ, ਜੋ ਕਿ ਪੰਜਾਬ ਦੇ ਅੰਦਰ ਆਮ ਆਦਮੀ ਪਾਰਟੀ ਦੀ ਸਰਕਾਰ ਚੱਲ ਰਹੀ ਹੈ, ਅੱਜ ਵੱਡਾ ਦਿਨ ਇਹ ਹੈ ਖੰਨੇ ਲਈ ਕਿ ਅੱਜ ਅਸੀਂ ਪੰਜ ਸੜਕਾਂ ਦਾ, ਪੰਜ ਬੜੀਆਂ ਅਹਿਮ ਸੜਕਾਂ ਦਾ ਅੱਜ ਉਦਘਾਟਨ ਕਰ ਰਹੇ ਹਾਂ, ਜਿਹਦੇ ਵਿੱਚ ਖੇੜੀ ਨੌਧ ਸਿੰਘ ਰੋਡ ਤੋਂ ਲੈ ਕੇ ਮਾਣਕ ਮਾਜਰੇ ਤੱਕ ਇਹ ਜਿਹੜੀ ਸੜਕ ਦੀ ਲੰਬਾਈ ਆ 1.12 ਕਿਲੋਮੀਟਰ, ਇਹਦੇ ਤੇ 22 ਲੱਖ ਰੁਪਈਆ ਦਾ ਖਰਚਾ ਆਣਾ ਹੈ। ਸੜਕ ਕੱਲ੍ਹ ਤੋਂ ਬਣਨੀ ਸ਼ੁਰੂ ਹੋ ਜੂਗੀ। ਲੋਹਾਰ ਮਾਜਰੇ ਤੋਂ ਡਡਹੇੜੀ ਤੱਕ ਇਹਦੀ ਲੰਬਾਈ ਹੈਗੀ 3.58 ਕਿਲੋਮੀਟਰ, ਇਹਦੇ ਤੇ ਖਰਚਾ ਆਣਾ 55 ਲੱਖ ਰੁਪਈਆ, ਇਹਦਾ ਵੀ ਕੰਮ ਸ਼ੁਰੂ ਹੋ ਜੂਗਾ। ਖੇੜੀ ਨੌਧ ਸਿੰਘ ਰੋਡ ਤੋਂ ਲੈ ਕੇ ਡਡਹੇੜੀ ਵਾਇਆ ਅਲੀਪੁਰ ਤੱਕ ਇਹਦੀ ਲੰਬਾਈ ਹੈਗੀ 3.20 ਕਿਲੋਮੀਟਰ, ਇਹ ਤੇ ਖਰਚਾ ਆਣਾ 54 ਲੱਖ ਰੁਪਈਆ, ਇਹਦਾ ਵੀ ਕੰਮ ਸ਼ੁਰੂ ਹੋ ਜੂਗਾ। ਕੋਟਲਾ ਅਜਨੇਰ ਤੋਂ ਲੈ ਕੇ ਇਸਮਾਇਲਪੁਰ ਤੱਕ ਇਹਦੀ ਲੰਬਾਈ ਹੈਗੀ 4.45 ਕਿਲੋਮੀਟਰ, ਇਹਦੇ ਤੇ ਖਰਚਾ ਆਣਾ 68 ਲੱਖ ਰੁਪਈਆ, ਇਹਦਾ ਵੀ ਕੰਮ ਸ਼ੁਰੂ ਹੋ ਜਾਊਗਾ। ਇਸਮਾਇਲਪੁਰ ਤੋਂ ਲੈ ਕੇ ਕੋਟਲਾ ਅਜਨੇਰ ਤੱਕ ਇਹਦੀ ਲੰਬਾਈ ਹੈਗੀ 1.40 ਕਿਲੋਮੀਟਰ, ਇਹਦੇ ਤੇ ਖਰਚਾ ਆਣਾ 24 ਲੱਖ ਰੁਪਈਆ, ਇਹਦਾ ਵੀ ਕੰਮ ਸ਼ੁਰੂ ਹੋ ਜਾਊਗਾ। ਇਹ ਟੋਟਲ ਪੰਜ ਸੜਕਾਂ ਬਣ ਰਹੀਆਂ ਨੇ। ਇਹ ਬਣਨੀਆਂ ਸਾਰੀਆਂ ਹੀ ਨੇ, ਸਾਰਿਆਂ ਦੇ ਟੈਂਡਰ ਹੋ ਚੁੱਕੇ ਨੇ। ਮਤਲਬ ਅੱਜ ਜਿਹਦਾ ਉਦਘਾਟਨ ਕਰਨ ਆਏ ਆ, ਪੰਜ ਸੜਕਾਂ ਦਾ ਕਰਨ ਆਏ ਆ ਔਰ ਇਹਦੇ ਤੇ ਜਿਹੜਾ ਖਰਚਾ ਆ ਰਿਹਾ 2 ਕਰੋੜ 23 ਲੱਖ ਰੁਪਈਆ ਖਰਚਾ ਆ ਰਿਹਾ। ਔਰ ਇਸ ਤੋਂ ਵੱਡੀ ਗੱਲ ਜਿਹੜੀ ਮੈਂ ਦੱਸਣ ਜਾ ਰਿਹਾ, ਜਿਹੜੀ ਸਭ ਤੋਂ ਇੰਪੋਰਟੈਂਟ ਗੱਲ ਹੈ, ਸੜਕਾਂ ਅਕਾਲੀਆਂ ਦੇ ਟਾਈਮ 'ਚ ਵੀ ਬਣਦੀਆਂ ਰਹੀਆਂ, ਕਾਂਗਰਸੀਆਂ ਦੇ ਟਾਈਮ 'ਚ ਵੀ ਬਣਦੀਆਂ ਰਹੀਆਂ, ਪਰ ਹੁਣ ਜਦੋਂ ਆਮ ਆਦਮੀ ਪਾਰਟੀ ਦੇ ਰਾਜ ਦੇ ਵਿੱਚ ਸੜਕ ਬਣਨ ਲੱਗੀ ਹੈ, ਇਹਦੀ ਸਭ ਤੋਂ ਵੱਡੀ ਗੱਲ ਇਹ ਹੈ ਕਿ ਭਗਵੰਤ ਮਾਨ ਸਰਕਾਰ ਨੇ ਪੂਰਾ ਕਲੀਅਰ ਟੈਂਡਰਾਂ ਦੇ ਵਿੱਚ ਇੱਕ ਕਲੌਜ਼ ਪਾਇਆ ਹੋਇਆ ਸੀ ਕਿ ਸੜਕ ਉਹ ਬੰਦਾ, ਉਹ ਠੇਕੇਦਾਰ ਬਣਾਊਗਾ ਜਿਹੜਾ ਫਿਰ 5 ਸਾਲ ਲਈ ਇਸ ਸੜਕ ਦੀ ਮੁਰੰਮਤ ਦਾ ਨਾਲ ਵਿੱਚ ਜ਼ਿੰਮੇਵਾਰੀ ਚੱਕੂਗਾ। ਜੇ ਇਹਦੇ 'ਚ ਕੋਈ ਖੱਡਾ ਪੈਂਦਾ ਹੈ, ਜੇ ਸੜਕ ਕਿਤੋਂ ਟੁੱਟਦੀ ਹੈ, ਤਾਂ 5 ਸਾਲ ਲਈ ਠੇਕੇਦਾਰ ਇਹਦਾ ਜ਼ਿੰਮੇਵਾਰ ਹੋਊ। ਜੇਕਰ ਠੇਕੇਦਾਰ ਦੇ ਮਟੀਰੀਅਲ 'ਚ ਕੋਈ ਫਾਲਟ ਪਾਇਆ ਜਾਂਦਾ ਹੈ, ਤਾਂ ਉਹਦੇ ਉੱਤੇ ਇਹਦੀ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਊਗੀ। ਔਰ ਭਗਵੰਤ ਮਾਨ ਸਰਕਾਰ ਨੇ ਇੱਕ ਇਹ ਸਾਰੀਆਂ ਸੜਕਾਂ ਦਾ ਚੈੱਕ ਕਰਨ ਨੂੰ ਮਟੀਰੀਅਲ ਕਿਹੜਾ ਪਾ ਰਹੇ ਨੇ, ਵਧੀਆ ਪਾ ਰਹੇ ਨੇ, ਕਹੀ ਜਾ ਪਾ ਰਹੇ ਨੇ, ਇੱਕ ਫਲਾਈਂਗ ਸਕੁਐਡ ਟੀਮ ਬਣਾਈ ਹੈ, ਜਿਹੜੀ ਹਰ ਸੜਕ ਦੇ ਉੱਤੋਂ ਜਾ ਕੇ ਇੱਕ ਕੈਂਡਾ ਰੱਖ ਕੇ ਉਹਦੇ ਵਿੱਚੋਂ ਛੈਣੀ ਹਥੌੜੀ ਦੇ ਨਾਲ ਮਟੀਰੀਅਲ ਕੱਢ ਕੇ ਫਿਰ ਉਹਦਾ ਸੈਂਪਲ ਭਰੂਗੀ, ਲੈਬੋਰਟਰੀ 'ਚ ਟੈਸਟ ਕਰਾਵਾਂਗੇ। ਜਿਹੜਾ ਮਟੀਰੀਅਲ ਉਹਦੇ ਵਿੱਚ ਲਿਖਿਆ ਹੋਊਗਾ ਕਿ ਇਸ ਮਟੀਰੀਅਲ ਦੀ ਇੰਨੀ ਸਟਰੈਂਥ ਦੀ ਸੜਕ ਬਣਨੀ ਚਾਹੀਦੀ ਹੈ, ਉਹ ਮਟੀਰੀਅਲ ਅਗਰ ਨਹੀਂ ਪਾਇਆ ਜਾਂਦਾ ਤਾਂ ਸੜਕ ਸਾਰੀ ਨਵੇਂ ਸਿਰਿਓਂ ਪਟਵਾ ਕੇ ਦੁਬਾਰਾ ਬਣਾਵਾਂਗੇ। ਕੋਈ ਲਿਹਾਜ਼ਦਾਰੀ ਨਹੀਂ ਵਰਤੀ ਜਾਊ ਔਰ ਇਹਦੀਆਂ ਸਟੈਂਡਰਡ ਨੋਰਮਸ ਸਾਰੀਆਂ ਫੋਲੋ ਕੀਤੀਆਂ ਜਾਣਗੀਆਂ, ਕਿਉਂਕਿ ਲੋਕਾਂ ਨੇ ਪਾਈ ਪਾਈ ਖੂਨ ਪਸੀਨੇ ਦੀ ਪੈਸਾ ਜਿਹੜਾ ਹੈ ਲੋਕਾਂ ਨੇ ਟੈਕਸ ਦੇ ਰੂਪ 'ਚ ਸਰਕਾਰ ਨੂੰ ਲੋਕ ਦਿੰਦੇ ਨੇ। ਔਰ ਸਰਕਾਰ ਇਹ ਪਹਿਲੀ ਸਰਕਾਰ ਹੈ, ਆਮ ਆਦਮੀ ਪਾਰਟੀ ਦੀ ਸਰਕਾਰ, ਜਿਹੜੀ ਇਮਾਨਦਾਰ ਲੋਕਾਂ ਦੀ ਸਰਕਾਰ ਹੈ। ਕੰਮ ਕੀਤਾ, ਕੰਮ ਕਰ ਰਹੇ ਹਾਂ, ਕੰਮ ਕਰਾਂਗੇ। ਔਰ ਦੂਜੀ ਗੱਲ, ਇੱਕ ਨੰਬਰ ਦੀਆਂ ਸੜਕਾਂ ਪੂਰੇ ਪੰਜਾਬ 'ਚ ਬਣਾ ਕੇ ਦੇਵਾਂਗੇ ਔਰ ਖੰਨੇ ਹਲਕੇ ਦੀ ਇੱਕ ਵੀ ਇਹੋ ਜਿਹੀ ਸੜਕ ਨਹੀਂ ਹੋਊਗੀ ਜਿਹੜੀ ਟੁੱਟੀ ਹੋਈ ਛੱਡੀਏ। ਸਾਰੀਆਂ ਸੜਕਾਂ ਅਸੀਂ ਆਉਣ ਵਾਲੇ 6 ਮਹੀਨੇ ਦੇ ਵਿੱਚ ਵਿੱਚ ਪੂਰੀ ਖੰਨੇ ਦੀਆਂ ਸੜਕਾਂ ਕੰਪਲੀਟ ਬਣਾ ਕੇ ਦੇਵਾਂਗੇ।